ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਪਹੁੰਚੇ ਹੋਏ ਹਾਂ ਜਿਲ੍ਹਾ ਸਿੱਖਿਆ ਤੇ ਸਿਖਲਾਈ ਸੰਸਥਾ ਰੋਇਪਰ ਦੇ ਵਿੱਚ ਤੁਸੀਂ ਪਿੱਛੇ ਦੇਖ ਸਕਦੇ ਹੋ ਅੱਜ ਇੱਥੇ ਪਹੁੰਚਣ ਦਾ ਜਿਹੜਾ ਮੁੱਖ ਕਰਨੇ ਪ੍ਰਸਿੱਧ ਗੀਤਕਾਰ ਗਿੱਲ ਰੋਂਤਾ ਜੀ ਇੱਥੇ ਪਹੁੰਚੇ ਹੋਏ ਹਨ ਜਿਨ੍ਹਾਂ ਦੀ ਇੱਕ ਪੁਸਤਕ ਹੈਲੋ ਮੈਂ ਹੋਰ ਤੋਂ ਬੋਲਦਾ ਸੋ ਇੱਥੇ ਹੋਰ ਵੀ ਦਿੱਤੀ ਪਹੁੰਚੇ ਹੋਏ ਹਨ ਮੈਡਮ ਪ੍ਰਿੰਸੀਪਲ ਡਾਇਟ ਤੋਂ ਵੀ ਪਹੁੰਚੇ ਹੋਏ ਹਨ ਜਿਲ੍ਹਾ ਕਾਛਾ ਭਾਗ ਤੇ ਜਿਹੜੇ ਡਾਕਟਰ ਜਗਦੀਪ ਸਿੰਘ ਸੰਧੋਜੀ ਮੁੱਖ ਅਫਸਰ ਉਹ ਵੀ ਪਹੁੰਚੇ ਹੋਏ ਹਨ ਸਿਜਿੰਦਰ ਲੋਪੋਜੀ ਪਹੁੰਚੇ ਹੋਏ ਹਨ ਤੁਸੀਂ ਜਾਣਦੇ ਜੀ سوشل ਮੀਡੀਆ ਤੇ ਕਾਫੀ ਐਕਟਿਵ ਰਹਿੰਦੇ ਆ ਸੋ ਆਪਾਂ ਇਹ ਜਿਹੜਾ ਸਾਰੇ ਗੱਲਬਾਤ ਇਹ ਜਿਹੜੇ ਇਹ ਸਾਰੀਆਂ ਵੀਡੀਓਸ ਤੇ ਆਪਾਂ ਗੱਲਬਾਤ ਕਰਦੇ ਆ ਉਹ ਚਲਦੇ ਆਪਾਂ ਅੰਦਰ ਤੇ ਦੇਖਦੇ ਆ ਕਿਸ ਤਰ੍ਹਾਂ ਦਾ ਚੱਲ ਰਿਹਾ ਪ੍ਰੋਗਰਾਮ ਕਹਿ ਸਕਦਾ ਜੀ ਜਦੋਂ ਕੋਈ ਨਵਾਂ ਆਉਂਦਾ ਤਾਂ ਉਹ ਕੁਝ ਨਵੀਂ ਆਡੀਅਨ ਨਵੇਂ ਲੋਕਾਂ ਨੂੰ ਵੀ ਆਪਣੇ ਫੀਲਡ ਦੇ ਵਿੱਚ ਲੈ ਕੇ ਆਉਂਦਾ ਕਿਤਾਬਾਂ ਲਿਖੀਆਂ ਬਹੁਤ ਬਹੁਤ ਵਧੀਆ ਬੰਦੇ ਨੇ ਕਿਤਾਬਾਂ ਇਹਨਾਂ ਦੀ ਪੜਾਂਗੇ ਇਹਨਾਂ ਦੇ ਗੂੜ੍ਹੂ ਵਿਚਾਰ ਜਿਹੜੇ ਸੁਣਾ ਨਹੀਂ ਸਰ ਅੱਜ ਗੈਲਰਿਓਂ ਹਾਂਤਾ ਜੀ ਇੱਥੇ ਪੁਪਰ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਭਾਚਾ ਵਿਭਾਗ ਦਾ ਪ੍ਰੋਗਰਾਮ ਸੀਗਾ ਉਹਨਾਂ ਦੀ ਜਿਹੜੀ ਇੱਕ ਕਿਤਾਬ ਦਾ ਜਿਹੜਾ ਅਜਰ ਲਿਨਿੰਗ ਕੀਤੀ ਗਈ ਕਿ ਕਹਿਣਾ ਚਾਹੋਗੇ ਜੀ ਜਦੋਂ ਕੋਈ ਵੀ ਬੰਦਾ ਨਵਾਂ ਆਉਂਦਾ ਨਾ ਕਿਸੇ ਵੀ ਦੁਨੀਆ ਦੇ ਵਿੱਚ ਤਾਂ ਉਹ ਇਕੱਲਾ ਹਿੱਸਾ ਬਣਾਉ ਨਹੀਂ ਆਉਂਦਾ ਉਹ ਬਹੁਤ ਸਾਰਾ ਹਿੱਸਾ ਆਡੀਅਨ ਦਾ ਲੋਕਾਂ ਦਾ ਵੀ ਲੈ ਕੇ ਆਉਂਦਾ ਬਿਲਕੁਲ ਜੀ ਤਾਂ ਬਹੁਤ ਸਾਰੇ ਲਖਾਰੀ ਜਿਹੜੇ ਆਏ ਆ ਉਹਨਾਂ ਨੂੰ ਵੱਖਰੀ ਗੱਲ ਗੱਲ ਰੌਂਤਾ ਦੇ ਵਿੱਚ ਇਹੀ ਆ ਕਿ ਇਹ ਮੈਨੂੰ ਐਂ ਲੱਗਦਾ ਕਿ ਇਹ 10000 ਕਾਪੀ 7 ਦਿਨਾਂ 'ਚ ਵਿਕਣੀ ਕੋਈ ਛੋਟੀ ਗੱਲ ਨਹੀਂ ਹੁੰਦੀ ਬਿਲਕੁਲ ਜੀ ਪਰ ਮੈਨੂੰ ਪਤਾ 7000 ਕਾਪੀ ਇਹੋ ਜਿਹੇ ਬੰਦੇ ਨੂੰ ਵਿਕੀ ਆ ਜਿਨ੍ਹਾਂ ਨੇ ਪਹਿਲਾਂ ਕਿਤਾਬਾਂ ਨਾਲ ਜੀ ਦਾ ਮਤਲਬ ਲੈਣਾ ਦੇਣਾ ਨਹੀਂ ਬਿਲਕੁਲ ਮਤਲਬ ਇਹ ਬੰਦਾ ਆਪਣਾ ਇੱਕ ਦੈਰਾ ਇੱਕ ਆਪਣਾ ਔਰਾ ਨਾਲ ਲੈ ਕੇ ਇਸ ਦੁਨੀਆ ਦੇ ਵਿੱਚ ਆਇਆ ਜਿਹੜਾ ਮਤਲਬ ਕਿਤਾਬਾਂ ਤਾਂ ਵੱਧ ਵੱਧ ਹੀ ਦੱਸ ਦੇ ਦੂਗਾ ਬਿਲਕੁਲ ਪਰ ਇਹ ਸੱਜਣ ਆਡੀਅਨ ਨੂੰ ਮੈਨੂੰ ਪਤਾ ਲੱਖ 2 ਲੱਖ ਬੰਦਾ ਨਵਾਂ ਦੇ ਦੂਗਾ ਮਤਲਬ ਕਹਿਣ ਤੋਂ ਭਾਵੇਂ ਇਹ ਗੱਲ ਇੱਕ ਬਹੁਤ ਖੁਸ਼ੀ ਵਾਲੀ ਗੱਲ ਆ ਪਿਛਲੇ 5-10 ਦਿਨਾਂ ਤੋਂ ਮਹਿਸੂਸ ਇਹ ਹੀ ਹੋ ਰਿਹਾ ਵੀ ਸਾਰਾ ਪੰਜਾਬ ਬਸ ਕਲਾ ਕਿਤਾਬਾਂ ਹੀ ਪੜਦਾ ਹੋਰ ਕੁਝ ਨਹੀਂ ਕਰਦਾ ਬਿਲਕੁਲ ਜਿਹੜੇ ਨੌਜਵਾਨ ਕਦੇ ਕਿਤਾਬਾਂ ਦੇ ਵੱਲ ਨਹੀਂ ਰੁਚੀ ਦਿਖਾ ਰਹੇ ਸੀ ਉਹ ਵੀ ਦਿਖਾ ਰਹੇ ਆ ਜੀ ਬੱਚੇ ਬੱਚੇ ਕਿਤਾਬਾਂ ਪੜੀ ਜਾਂਦੇ ਆ ਕਿਤਾਬਾਂ ਢੋਂਦੇ ਹੰਬੇ ਪਏ ਆ ਕਿਤਾਬਾਂ ਦੀ ਬਲੈਕ ਮਾਰਕੀਟਿੰਗ ਹੋਣ ਵਾਲਾ ਕੰਮ ਹੋਇਆ ਬਿਲਕੁਲ ਜੀ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦਿਓਗੇ ਜੀ ਆ ਮੈਸੇਜ ਸਜਣੋਂ ਮੈਨੂੰ ਨਹੀਂ ਲੱਗਦਾ ਕਿ ਮੈਂ ਇਹ ਇਸ ਕਾਬਿਲ ਆ ਕਿ ਮੈਂ ਕਿਸ ਨੂੰ ਮੈਸੇਜ ਦੇ ਦਿਆਂ ਪਰ ਮੈਂ ਇੰਨਾ ਕਹਿ ਸਕਦਾ ਕਿ ਬਾਈ ਕਿਤਾਬਾਂ ਪਾ ਚੱਤ ਜ਼ਿੰਦਗੀ ਚੰਗੀਆਂ ਪੜੀਆਂ ਵੀਆਂ ਉਹਦੇ ਸਿਰ ਤੇ ਓਨੇ ਕ ਕਮਾਲ ਲੈਨੇ ਆ ਜਿੰਨਾ ਸਾਡਾ ਖਰਚਾ ਹੈ ਨਹੀਂ ਉਸ ਤੋਂ ਜ਼ਿਆਦਾ ਕਮਾ ਲੈਨੇ ਆ ਤੇ ਮੈਨੂੰ ਲੱਗਦਾ ਵੀ ਜੇ ਕੋਈ ਹੋਰ ਵੀ ਪੜ ਲੂਗਾ ਤਾਂ ਉਹ ਵੀ ਕਮਾਲ ਹੋਊਗਾ ਬਿਲਕੁਲ ਧੰਨਵਾਦ ਜੀ ਹਾਂਜੀ ਸਰ ਅੱਜ ਭਾਸ਼ਾ ਵਿਭਾਗ ਵੱਲੋਂ ਜਿਹੜਾ ਤੁਸੀਂ ਪ੍ਰੋਗਰਾਮ ਕਰਵਾਇਆ ਹੈ ਉਸ ਬਾਰੇ ਕੀ ਕਹਿਣਾ ਚਾਹੋਗੇ ਅੱਜ ਜ਼ਿਲ੍ਹਾ ਭਾਸ਼ਾ ਦਫ਼ਤਰ ਫਿਰੋਜ਼ਪੁਰ ਵੱਲੋਂ ਡਾਇਟ ਫਿਰੋਜ਼ਪੁਰ ਦੇ ਸਹਿਯੋਗ ਨਾਲ ਸਾਡੇ ਇੱਕ ਬਹੁਤ ਹੀ ਨੌਜਵਾਨ ਗਾਇਕੀ ਨਾਲ ਵੀ ਜਿਹੜਿਆ ਹੋਇਆ ਨਾਮ ਤੇ ਗੀਤਕਾਰੀ ਨਾਲ ਵੀ ਗੁਰਵਿੰਦਰ ਸਿੰਘ ਜਿਹਨੂੰ ਅਸੀਂ ਛੋਟੇ ਨਾਮ ਨਾਲ ਪਿਆਰ ਨਾਲ ਗਿੱਲਰਾਉ ਪਾ ਕਹਿੰਦੇ ਆ ਉਹਨਾਂ ਦੀ ਕਿਤਾਬ ਸੀਗੀ ਸਫ਼ਰਨਾਮੇ ਦੇ ਰੂਪ ਵਿੱਚ ਪਾਕਿਸਤਾਨ ਦੇ ਵਿੱਚ ਉਹ ਘੁੰਮਣ ਗਏ ਸੀ ਔਰ ਉੱਥੋਂ ਉਹ ਉਲਜਾਬਾਂ ਜਿਹੜੀਆਂ ਉੱਥੋਂ ਦੀਆਂ ਗੱਲਾਂ ਨੇ ਜਿਹੜੀਆਂ ਉਹਨਾਂ ਨੇ ਲਿਖੀਆਂ ਹੈਲੋ ਮੈਂ ਲਾਹੌਰ ਤੋਂ ਬੋਲਦਾ ਅਸੀਂ ਉਸ ਕਿਤਾਬ ਨੂੰ ਰਿਲੀਜ਼ ਕੀਤਾ ਔਰ ਇਹ ਕਿਤਾਬ ਰਿਲੀਜ਼ ਹੋਣ ਤੋਂ ਪਹਿਲਾਂ ਹੀ 10000 ਕਾਪੀਆਂ ਵਿਕ ਗਈਆਂ ਸ਼ਾਇਦ ਇਸੇ ਕਰਕੇ ਹੀ ਅਸੀਂ ਇਸ ਕਿਤਾਬ ਨੂੰ ਲੋਕ ਅਰਪਣ ਕਰਨ ਦਾ ਜਿਹੜਾ ਸਬਬ ਬਣਿਆ ਤੋ ਇੱਕ ਬਹੁਤ ਹੀ ਜਿਸ ਬੰਦੇ ਨੇ ਪਹਿਲੀ ਵਾਰ ਕਿਤਾਬ ਲਿਖੀ ਹੋਵੇ ਔਰ ਉਹ ਕਿਤਾਬ ਇੰਨੀ ਜ਼ਿਆਦਾ ਵਿਕ ਜਾਣੀ ਬੇਦੀਸ ਆਉਟੋ ਕੁਮਾਲ ਦੀ ਗੱਲ ਸੀ ਕਿ ਉਸਨੇ ਲੋਕਾਂ ਦੀ ਭਾਸ਼ਾ ਵਿੱਚ ਇਸ ਤਰ੍ਹਾਂ ਇਹ ਕਿਤਾਬ ਲਿਖੀ ਕਿ ਲੋਕਾਂ ਨੂੰ ਲੱਗਦਾ ਜਿਵੇਂ ਉਹ ਸਾਡੇ ਨਾਲ ਗੱਲਬਾਤ ਕਰ ਰਿਹਾ। ਬਿਲਕੁਲ। ਸੋ ਫੋਕ ਹੁੰਦਾ ਨਾ ਲੋਕਤਾਰਾ ਉਹਦਾ ਬਹੁਤ ਅਸਰ ਹੁੰਦਾ। ਇਸੇ ਕਰਕੇ ਆਮ ਜਨ ਜੀਵਨ ਦੇ ਵਿੱਚ ਲੋਕਾਂ ਨੂੰ ਇਹ ਕਿਤਾਬ ਬਹੁਤ ਜ਼ਿਆਦਾ ਪਸੰਦ ਕੀਤੀ ਜਾ ਰਹੀ ਹੈ ਔਰ ਸਾਨੂੰ ਖੁਸ਼ੀ ਹੈ ਕਿ ਅਸੀਂ ਆਮ ਲੋਕਾਂ ਦੀ ਭਾਸ਼ਾ ਵਿੱਚ ਲਿਖੀ ਹੋਈ ਕਿਤਾਬ ਵੀ ਭਾਸ਼ਾ ਭਗ ਦੇ ਸਮੰੱਚ ਤੋਂ ਇੱਕ ਲੋਕ ਅਰਪਣ ਕਰਨ ਦੀ ਖੁਸ਼ੀ ਲਈ ਹੈ। ਤੁਸੀਂ ਇੱਥੇ ਆਏ ਸਾਡੀ ਤਰਫ਼ ਦੀ ਸਾਡੇ ਲੋਕ ਆ ਚੈਨਲ ਵੱਲੋਂ ਹਰਨੇਕ ਸਿੰਘ ਜੀ ਪਹੁੰਚੇ ਵਿਸ਼ੇਸ਼ ਤੌਰ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਸ਼ੁਕਰੀਆ ਹਾਂਜੀ ਸਰ ਅੱਜ ਪਹੁੰਚੇ ਹੋ ਇੱਥੇ ਕਿਤਾਬ ਦੀ ਜਿਹੜਾ ਸ਼ੁਰੂਆਤ ਜਿਹੜੀ ਰਿਲੀਜ਼ਿੰਗ ਕੀਤੀ ਗਈ ਹੈ ਕੀ ਕਹਿਣਾ ਚਾਹੀਦਾ ਹਾਂ ਬਹੁਤ ਮੁਹੱਬਤ ਮਿਲੀ ਜੀ ਡਾਈਟ ਫੋਇਰ ਪਾਸ਼ਾ ਭਾਗ ਵੱਲੋਂ ਜਿਹੜਾ ਪ੍ਰੋਗਰਾਮ ਸੀਗਾ ਸਰਦਾਰ ਜਗਦੀਪ ਸਿੰਘ ਸੰਧੂ ਹੁਣਾ ਵੱਲੋਂ ਰੱਖਿਆ ਗਿਆ ਸੀ ਆ ਬਹੁਤ ਮੁਹੱਬਤ ਮਿਲੀ ਆ ਪ੍ਰੋਫੈਸਰ ਅਗਰਤੇਜ ਕੁਹਾਰ ਵਾਲਾ ਤੋਂ ਪਹੁੰਚੇ ਸੀ ਹੋਰ ਸਾਰੇ ਸ਼ਖਸੀਅਤਾਂ ਸੀ ਇਸ ਪ੍ਰੋਗਰਾਮ ਨੂੰ ਕਰਾਉਣ ਦਾ ਜਿਹੜਾ ਸਾਰਾ ਸਹਿਰਾ ਬਾਈ ਹਰਿੰਦਰ ਭੁੱਲਰ ਹੁਣਾ ਨੇ ਰੱਖਿਆ ਉਹ ਸਦਾ ਹੀ ਮੇਰੇ ਮ ਤੇ ਉਹਨਾਂ ਨੇ ਸਦਾ ਹੀ ਬਾਹ ਫੜੀ ਆ ਇਸ ਕਾ ਲਿਖਣ ਗਾਉਣ ਦੇ ਕੰਮ ਚ ਅੱਜ ਕਿਤਾਬ ਦਾ ਜਿਹੜਾ ਪ੍ਰੋਗਰਾਮ ਬਾਈ ਹਰਿੰਦਰਪੁਰ ਹੋਣਾ ਕਰਕੇ ਇੱਥੇ ਡਾਇਟ ਕੋਈ ਪੁਰਖ ਸੀਗਾ ਤੇ ਬਹੁਤ ਮੁਹੱਬਤ ਬਹੁਤ ਸਰਕਾਰ ਮਿਲਿਆ ਪੜਦੇ ਰਹੋ ਹੈਲੋ ਮਿਲ ਹੋਰ ਤੋਂ ਬੋਲਦਾ ਅਸੀਂ ਸ਼ਾਬਾਸ਼ ਤੇ ਰਹਾਂਗੇ ਬਿਲਕੁਲ ਜੀ ਇੱਕ ਤੋਂ ਲਾਈਨਾਂ ਜ਼ਰੂਰ ਸਾਂਝੀਆਂ ਕਰਦਾ ਤੁਹਾਡੇ ਗੀਤ ਬਹੁਤ ਜਿਹੜੇ ਮੈਂ ਲਾਹੌਰ ਵਾਲੀ ਕਿਤਾਬ ਦੇ ਵਿੱਚ ਕੁਝ ਲਿਖਿਆ ਕੁਸ਼ ਰਾਤਾਂ ਸ਼ਹਿਰ ਲਾਹੌਰ ਦੀਆਂ ਬਿਲਕੁਲ ਜੀ ਕੁਝ ਬਾਤਾਂ ਸ਼ਹਿਰ ਲਾਹੌਰ ਦੀਆਂ ਕੁਸ਼ ਰਾਤਾਂ ਸ਼ਹਿਰ ਲਾਹੌਰ ਦੀਆਂ ਕੁਝ ਬਾਤਾਂ ਸ਼ਹਿਰ ਲਾਹੌਰ ਦੀਆਂ ਜ਼ਿੰਦਗੀ ਪਰ ਚੇਤੇ ਰਹਿਣਗੀਆਂ ਸੁਗਾਪਾਂ ਸ਼ਹਿਰ ਲਾਹੌਰ ਦੀਆਂ ਜ਼ਿੰਦਗੀ ਪਰਕੋਲੇ ਰਹਿਣਗੀਆਂ ਸੁਗਾਪਾਂ ਸ਼ਹਿਰ ਲਾਹੌਰ ਇਹ ਸਰ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦਿਓਗੇ ਕਿਉਂਕਿ ਗੀਤਾਂ ਦੇ ਵਿੱਚ ਤਾਂ ਤੁਹਾਡੇ ਬਹੁਤ ਵਧੀਆ ਮੈਸੇਜ ਹੁੰਦੇ ਆ ਵੈਸੇ ਜਿਹੜਾ ਮੈਸੇਜ ਮੈਨੂੰ ਲੱਗਦਾ ਮੈਂ ਹਜੇ ਇਸ ਪੋਜੀਸ਼ਨ ਤੇ ਨਹੀਂ ਕਿਸੇ ਨੂੰ ਸਿਖਾ ਸਕਾਂ ਬੇਨਤੀਆਂ ਸਲਾਹਾਂ ਜ਼ਰੂਰ ਭਰਾ ਕਰ ਲੈਂਦੇ ਹੁੰਦੇ ਨੇ ਸਲਾਹ ਦੇ ਸਕਦਾ ਚੰਗਾ ਪੜੋ ਤਰੱਕੀਆਂ ਕਰੋ ਮਾਪੇ ਘਰ-ਬਾਰ ਪਹਿਲਾਂ ਸੰਭੋ ਫੋਰ ਸਾਰੀਆਂ ਦੁਨੀਆਂ ਦੀਆਂ ਤਰੱਕੀਆਂ ਤੋਂ ਬਾਅਦ ਨਹੀਂ ਪਹਿਲਾਂ ਪਰਿਵਾਰਾਂ ਨੂੰ ਸੰਭੋ ਤੇ ਅੜਾਰੀਆਂ ਪਾਰੋ ਬਿਲਕੁਲ ਬਹੁਤ ਬਹੁਤ ਧੰਨਵਾਦ ਬਾਜੀ ਅੱਜ ਸਾਡੇ ਬਹੁਤ ਹੀ ਪਿਆਰੇ ਵੀਰ ਛੋਟੇ ਵੀਰ ਗਿੱਲ ਰਹੋਂਦੇ ਦੀ ਕਿਤਾਬ ਦਾ ਰੀਲੀਜ਼ਿੰਗ ਸਮਾਰੋਹ ਪ੍ਰੋਜੈਕਟ ਦੇ ਵਿੱਚ ਸੀਗਾ ਮੈਨੂੰ ਬੜੀ ਖੁਸ਼ੀ ਹੈ ਕਿ ਗਿੱਲ ਨੇ ਗੀਤਕਾਰੀ ਤੋਂ ਸਾਹਿਤਕਾਰੀ ਵੱਲੋਂ ਜਿਹੜਾ ਬੜਾ ਖੂਬਸੂਰਤ ਮੋੜਾ ਕੱਟਿਆ ਨਾ ਸਿਰਫ ਮੋੜਾ ਕੱਟਿਆ ਬਲਕਿ ਮੇਰੀ ਜਾਚੇ ਇੱਕ ਨਵਾਂ ਰੁਝਾਨ ਪੈਦਾ ਕੀਤਾ ਨੌਜਵਾਨ ਪੀੜ੍ਹੀ ਦੇ ਵਿੱਚ ਕਿਤਾਬਾਂ ਨੂੰ ਪੜਨ ਦਾ ਸਾਹਿਤ ਨਾਲ ਜੁੜਨ ਦਾ ਬਹੁਤ ਵਧੀਆ ਸ਼ੁਭ ਸ਼ਖੜਾ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾ ਅਗਲੀ ਕਿਤਾਬ ਦਾ ਇੰਤਜ਼ਾਰ ਰਹੂਗਾ ਤੇ ਉਮੀਦ ਹੈ ਵੀ ਇਹ ਕਿਤਾਬ ਲਿਖਣ ਦੇ ਆ ਸੌਰੀ ਵਿਕਰਨ ਦੇ ਸਾਰੇ ਅਗਲੇ ਪਿਛਲੇ ਰਿਕਾਰਡ ਤੋੜ ਦੋਗੇ ਬਹੁਤ ਬਹੁਤ ਸ਼ੁਕਰੀਆ ਸਰ ਇੱਕ ਤੁਸੀਂ ਜਿਹੜਾ ਸਾਂਝੀ ਕਰ ਰਹੇ ਸੀ ਗੱਲ ਕਿ ਗਿਲਜੀ ਤੇ ਜਿਹੜੀ ਸ਼ੁਰੂਆਤ ਹੋਈ ਪ੍ਰੋਇਪਰ ਤੋਂ ਹੋਈ ਹਰ ਇੱਕ ਪਹਿਲੀ ਚੀਜ਼ ਤੋਂ ਜੀ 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 ਉਹ ਜ਼ਰੂਰ ਸਾਂਝੀ ਕਰ ਦੋ ਦੁਬਾਰਾ ਬਿਲਕੁਲ ਜੀ ਗਿਲਸਾਹ ਸਟੇਜ ਤੇ ਪਹਿਲੀ ਵਾਰੀ ਯੂਥ ਫੈਸਟੀਵਲ ਚ ਆਰਐਸਡੀ ਕਾਲਜ ਇੱਥੇ ਆਏ ਸੀ ਉਹਨਾਂ ਨੇ ਦੱਸਿਆ ਆਪ ਵੀ ਪਹਿਲੀ ਵਾਰ ਸਟੇਜ ਤੇ ਆਰਐਸਡੀ ਕਾਲਜ ਇੱਥੋਂ ਪ੍ਰੋਇਪਰ ਤੋਂ ਚੜੇ ਜੀ ਪਹਿਲਾ ਗੀਤ ਵੀ ਪ੍ਰੋਇਪਰ ਵਾਲੇ ਬੰਦਿਆਂ ਨੇ ਸੁਣਾਉਣਾ ਸੀ ਤੇ ਪਹਿਲਾ ਗੀਤ ਪ੍ਰੋਇਪਰ ਵਾਲਿਆਂ ਨੇ ਰਿਕਾਰਡ ਕੀਤਾ ਜੀ ਜੀ ਉਸ ਤੋਂ ਬਾਅਦ ਫਿਰ ਪਹਿਲੀ ਜਿਹੜੀ ਕਿਤਾਬ ਸੀ ਉਹ ਵੀ ਪ੍ਰੋਇਪਰ ਵਾਲੇ ਨਾਲ ਨਾਲ ਹੀ ਰਹੇ ਬਿਲਕੁਲ ਸਫ਼ਰ ਦੇ ਵਿੱਚ ਪਤਾ ਨਹੀਂ ਉਹ ਸੁਭਾਅ ਬਣ ਜਾਂਦਾ ਜੇ ਕੋਈ ਪਲੈ